ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕਿ ਕੰਪਲੇਨੈਂਟ ਪੂਜਾ ਵਾਈਫ ਆਫ ਅੰਕੁਰ ਅਰੋੜਾ ਰੈਜ਼ੀਡੈਂਟ ਆਫ ਵਾਈਟ ਇਨਕਲੇਵ ਮਜੀਠਾ ਰੋਡ ਪੁਲਿਸ ਸਟੇਸ਼ਨ सदर ਦੇ ਰਹਿਣ ਵਾਲਿਆਂ ਨੇ ਸਾਨੂੰ ਇਤਲਾਹ ਦਿੱਤੀ ਕਿ ਜਦੋਂ ਉਹ ਆਪਣੀ ਸ਼ਾਪ ਤੋਂ ਆਪਣੇ ਘਰ ਵਾਪਸ ਆ ਰਹੇ ਸੀ ਉਹ ਇੱਕ ਵੈਜੀਟੇਬਲ ਵੈਂਡਰ ਕੋਲ ਰੁਕੇ ਤੇ ਉਸ ਦੌਰਾਨ ਦੋ ਅਨਨੋਨ ਅਕਿਊਜ਼ਡ ਬਾਈਕ ਤੇ ਸਵਾਰ ਦੋ ਨੌਜਵਾਨ ਮੁੰਡੇ ਆਏ ਤੇ ਉਹਨਾਂ ਨੇ ਉਹਨਾਂ ਦਾ ਪਰਸ ਸਨੇਚ ਕਰਕੇ ਦੇ ਸਨੇਚਡ ਇਟ ਐਂਡ ਟੇਕ ਇਟ ਟੁਕ देम ਅਵੇ ਤੇ ਉਹਦੇ ਵਿੱਚ ਉਹਨਾਂ ਦਾ ਕੁਝ ਕੈਸ਼ ਸੀ ਤੇ ਮੋਬਾਈਲ ਫੋਨ ਸੀ ਇਤੇ ਤੁਰੰਤ ਕਾਰਵਾਈ ਕਰਦੇ ਹੋਏ ਸਵਿਫਟਲੀ ਰਿਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਦੀ ਟੀਮਸ ਐਕਟਿਵ ਹੋਈਆਂ ਤੇ ਉਹਨਾਂ ਨੇ ਐਫ ਆਈ ਆਰ ਰਜਿਸਟਰ ਕੀਤੀ 229/2025 ਮੈਂ ਬੜੀ ਖੁਸ਼ੀ ਦੇ ਨਾਲ ਦੱਸਣਾ ਚਾਹਾਂਗਾ ਕਿ ਅੰਡਰ ਦਾ ਗਾਈਡੈਂਸ ਆਫ ਆਨਰੇਬਲ ਸੀਪੀ ਅਮਿਤ ਸਰ ਅਸੀਂ ਸਾਨੂੰ ਇਸ ਕੇਸ 'ਚ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਰੈਸਟ ਕੀਤੇ ਹਨ ਜਿਨ੍ਹਾਂ ਦਾ ਕੀ ਨਾਮ ਹੈ ਜਗਦੀਸ਼ ਸਿੰਘ son of ਪੂਤਾ ਸਿੰਘ ਚਾਪਾ ਰਾਮ ਸਿੰਘ ਮੈਥਾ ਰੋਡ ਅੰਮ੍ਰਿਤਸਰ ਦਾ ਤੇ ਦੂਸਰਾ ਜੋਬਨ ਪ੍ਰੀਤ ਸਿੰਘ son of ਪੂਰਨ ਸਿੰਘ ਰੈਜ਼ੀਡੈਂਟ ਆਫ ਵਿਲੇਜ ਫਤੇਪੁਰ ਰਾਜਪੂਤਾ ਮੈਥਾ ਰੋਡ ਅੰਮ੍ਰਿਤਸਰ ਦਾ ਤੇ ਮੈਂ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਇਨਵੈਸਟੀਗੇਸ਼ਨ ਇਸ ਸਟਿਲ ਔਨ ਅਸੀਂ ਅੱਗੇ ਵੀ ਲਿੰਕੇਜਸ ਕਨੈਕਟ ਕਰ ਰਹੇ ਹਾਂ ਤੇ ਔਨ ਦਾ ਸੈਕਿੰਡ ਨੋਟ ਆਈ ਊਡ ਲਾਈਕ ਟੂ ਅਸ਼ੋਰ ਯੂ ਆਲ ਕਿ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਆਲਵੇਸ ਵੀ ਆਰ ਰੈਡੀ ਐਂਡ ਤਤਪਰ ਤੇ ਅਸੀਂ ਵਚਨਬੱਧ ਆ ਕਿ ਇੱਕ ਸੇਫ ਐਂਡ ਕ੍ਰਾਈਮ ਫਰੀ ਸੋਸਾਇਟੀ ਕ੍ਰੀਏਟ ਕਰਨ ਦੇ ਲਈ ਥੈਂਕ ਯੂ